ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ ਹੋ Punjabi Jeevan channel ਨਾਲ। ਅੱਜ ਅਸੀਂ ਤੁਹਾਨੂੰ ਸਾਵਣ ਮਹੀਨੇ ਦੀ ਮਹੱਤਤਾ ਬਾਰੇ ਦੱਸਦੇ ਹਾਂ। ਸਾਵਣ ਦੀ ਠੰਡੀ ਠੰਡੀ ਫੁਹਾਰਾਂ ਭਰੇ ਹਰੇ ਭਰੇ ਵਣ ਅਤੇ ਰੁੱਖਾਂ ਤੇ ਪਈ ਮਹਿੰਦੀ, ਇਹ ਸਭ ਕੁਝ ਸਿਰਫ ਮੌਸਮ ਨਹੀਂ, ਸਾਵਣ ਦੀ ਇੱਕ ਭਾਵਨਾ ਹੈ, ਇੱਕ ਅਹਿਸਾਸ ਹੈ, ਇੱਕ ਉਡੀਕ ਹੈ। ਭੈਣਾਂ ਲਈ ਸਾਵਣ ਆਪਣੇ ਪੇਕਿਆਂ ਦੀ ਯਾਦ ਲੈ ਕੇ ਆਉਂਦਾ ਹੈ। ਉਹ ਪੇਕੇ ਜਿੱਥੇ ਉਹਨਾਂ ਦੇ ਬਚਪਨ ਦੀ ਦੁਨੀਆ ਹੁੰਦੀ ਹੈ, ਜਿੱਥੇ ਉਹ ਪਿਓ ਦੀ ਝੱਪੀ, ਮਾਂ ਦੇ ਹੱਥ ਦੀ ਰੋਟੀ, ਭਰਾ ਦੀ ਛਾਂ ਹੇਠ ਬਿਨਾਂ ਕਿਸੇ ਡਰ ਤੋਂ ਜਿਉਂਦੀਆਂ ਸਨ। ਪਰ ਜਦ ਔਰਤ ਕਿਸੇ ਹੋਰ ਘਰ ਦੀ ਹੋ ਜਾਂਦੀ ਹੈ ਤਾਂ ਉਹਨਾਂ ਪੇਕਿਆਂ ਨੂੰ ਚੁੰਮਣ ਦੀ ਆਜ਼ਾਦੀ ਵੀ ਰਿਸ਼ਤਿਆਂ ਦੇ ਪੱਕੇ ਧਾਗਿਆਂ ਵਿੱਚ ਬੱਝ ਜਾਂਦੀ ਹੈ। ਸਾਵਣ ਆਉਂਦੇ ਹੀ ਮਾਂ ਨੇ ਘਰ ਦੀ ਓਟ ਵਿੱਚ ਖੜ੍ਹੀ ਹੋ ਕੇ ਧੀ ਨੂੰ ਯਾਦ ਕਰਦਿਆਂ ਆਪਣੀਆਂ ਅੱਖਾਂ ਪੂੰਝਣੀਆਂ ਪੈਂਦੀਆਂ ਹਨ। ਪਿਓ ਰੋਟੀ ਖਾਂਦੇ ਖਾਂਦੇ ਕਹਿੰਦਾ ਹੈ, ਕਿਧਰੇ ਸੱਜਣਾ ਕੋਲੋਂ ਕਦੇ ਛੁੱਟੀ ਮਿਲ ਜਾਵੇ ਤਾਂ ਮੇਰੀ ਬੇਟੀ ਘਰ ਆ ਜਾਵੇ। ਭਰਾ ਵੀ ਕਦੇ-ਕਦੇ ਮੋਬਾਈਲ ਵੇਖ ਕੇ ਠੰਡੀ ਹਾਅ ਭਰਦਾ ਹੈ, ਪਰ ਧੀ ਜੋ ਹੁਣ ਪਰਾਏ ਘਰ ਦੀ ਹੋ ਗਈ ਹੈ, ਉਹ ਵੀ ਇਸ ਸਾਵਣ ਵਿੱਚ ਪਲ-ਪਲ ਉਡੀਕ ਕਰਦੀ ਹੈ, ਕੋਈ ਆਵੇ, ਕੋਈ ਲੈ ਜਾਵੇ ਪੇਕਿਆਂ ਨੂੰ। ਸਾਵਣ ਦੇ ਮਹੀਨੇ ਦੀ ਸਭ ਤੋਂ ਵੱਡੀ ਖਾਸੀਅਤ ਇਹ ਹੈ ਕਿ ਇਹ ਸਿਰਫ ਰੁੱਤਾਂ ਦੀ ਨਹੀਂ, ਸੰਬੰਧਾਂ ਦੀ ਰੁੱਤ ਹੈ। ਸੰਧਾਰਾ ਇੱਕ ਅਜਿਹਾ ਸ਼ਬਦ ਹੈ, ਇੱਕ ਅਨਮੋਲ ਅਹਿਸਾਸ ਹੈ। ਪੇਕਿਆਂ ਵੱਲੋਂ ਭੈਣ ਨੂੰ ਆਉਣ ਵਾਲਾ ਸੰਧਾਰਾ ਉਸ ਦੀ ਸਾਂਝ ਨੂੰ ਨਿਮਰਤਾ, ਪਿਆਰ ਅਤੇ ਆਦਰ ਦੇ ਰੰਗਾਂ ਨਾਲ ਰੰਗ ਦਿੰਦਾ ਹੈ। ਜਦ ਭੈਣ ਲਈ ਸੰਧਾਰਾ ਆਉਂਦਾ ਹੈ, ਨਵੇਂ ਕੱਪੜੇ, ਮਠਿਆਈਆਂ, ਪਕਵਾਨ, ਇਹ ਸਿਰਫ ਸਮਾਨ ਨਹੀਂ ਹੁੰਦੇ, ਇਹ ਤਾਂ ਇੱਕ ਸੰਦੇਸ਼ ਹੁੰਦਾ ਹੈ, ਧੀਏ, ਅਸੀਂ ਅਜੇ ਵੀ ਤੈਨੂੰ ਉਮੀਦਾਂ ਦੀ ਤਰ੍ਹਾਂ ਚਾਹੁੰਦੇ ਹਾਂ। ਉਸ ਸਮੇਂ ਦੀ ਅਧੂਰੀ ਔਰਤ ਜੋ ਰਾਤ ਦਿਨ ਸਸੁਰਾਲ ਦੀਆਂ ਜ਼ਿੰਮੇਵਾਰੀਆਂ ਨਿਭਾਉਂਦੀ ਰਹਿੰਦੀ ਹੈ, ਉਹ ਇੱਕ ਪਲ ਲਈ ਫਿਰ ਤੋਂ ਧੀ ਬਣ ਜਾਂਦੀ ਹੈ। ਉਹ ਆਪਣੇ ਮਾਂ-ਪਿਓ ਦੀ ਵਹੀ ਵਹੀ ਹੋ ਜਾਂਦੀ ਹੈ, ਉਸ ਦੇ ਚਿਹਰੇ ਉੱਤੇ ਚਮਕ ਆ ਜਾਂਦੀ ਹੈ। ਪਰ ਕਈ ਵਾਰ ਇਹ ਉਡੀਕ ਸਿਰਫ ਉਡੀਕ ਰਹਿ ਜਾਂਦੀ ਹੈ। ਨਾ ਕੋਈ ਆਉਂਦਾ ਹੈ, ਨਾ ਕੋਈ ਲੈ ਜਾਂਦਾ ਹੈ ਅਤੇ ਸਾਵਣ ਦੀਆਂ ਫੁਹਾਰਾਂ ਵਿੱਚ ਉਸ ਦੀਆਂ ਅੱਖਾਂ ਵਗ ਜਾਂਦੀਆਂ ਹਨ। ਪਰ ਫੇਰ ਉਹ ਉਮੀਦ ਵੀ ਨਹੀਂ ਛੱਡਦੀ, ਕਿਉਂਕਿ ਸਾਵਣ ਤਾਂ ਉਮੀਦਾਂ ਦਾ ਮਹੀਨਾ ਹੈ। ਇਹ ਵੀਡੀਓ ਦੇ ਰਾਹੀਂ ਅਸੀਂ ਸਾਰੀ ਦੁਨੀਆ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਜੋ ਮਾਪੇ ਭੈਣ ਦੀ ਰੁੱਤ ਨੂੰ ਸੱਚਮੁੱਚ ਮਨਾਉਂਦੇ ਹਨ, ਉਹ ਰੱਬ ਦਾ ਰੂਪ ਹੁੰਦੇ ਹਨ। ਉਹਨਾਂ ਲਈ ਧੀ ਦਾ ਰਿਸ਼ਤਾ ਸਿਰਫ ਰਿਸ਼ਤਾ ਨਹੀਂ, ਇੱਕ ਅਧੂਰਾ ਅੰਗ ਹੁੰਦਾ ਹੈ। ਚਾਹੇ ਸੰਧਾਰਾ ਛੋਟਾ ਹੋਵੇ, ਚਾਹੇ ਵੱਡਾ, ਪਰ ਉਹ ਜਜ਼ਬਾਤ ਇਹ ਦਿੰਦਾ ਹੈ, ਉਹ ਕਦੇ ਵੀ ਭੁਲਾਏ ਨਹੀਂ ਜਾਂਦੇ।
ਆਖਰੀ ਲਫ਼ਜ਼, ਜਦ ਸਾਵਣ ਦੀਆਂ ਬੂੰਦਾਂ ਪੇਕਿਆਂ ਦੇ ਆਂਗਣ ਨੂੰ ਭਿੱਜ ਰਹੀਆਂ ਹੋਣ ਤਾਂ ਭੈਣ ਦੇ ਦਿਲ ਵਿੱਚੋਂ ਇੱਕੋ ਹੀ ਬਾਤ ਗੂੰਜ ਰਹੀ ਹੁੰਦੀ ਹੈ, ਕਦੇ ਤੂੰ ਆ ਜਾਵੀਂ ਮੈਨੂੰ ਲੈਣ ਭਰਾ। ਜੇ ਤੁਹਾਨੂੰ ਸਾਡੇ ਵਿਚਾਰ ਵਧੀਆ ਲੱਗੇ ਤਾਂ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਜੇ ਸਾਡੇ ਕੋਲੋਂ ਅਣਜਾਣੇ ਵਿੱਚ ਕੋਈ ਗਲਤੀ ਹੋ ਗਈ ਹੋਵੇ ਤਾਂ ਸਾਨੂੰ ਅਣਜਾਣ ਸਮਝ ਕੇ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।